ਤੇ ਬਾਬੇ ਮਾਵੇ ਵਾਲੇ ਬਾਬਾ ਸ਼ਿੰਦਾ ਕਹਿੰਦੇ, ਸਾਡੀ ਬਾਂਹ ਨਾ ਛੱਡਿਓ। ਇਹ ਬਾਂਹ ਛੱਡਣ ਵਾਲੇ ਨੇ ਜਿਹਨਾਂ ਦੇ ਧੁਰੋਂ ਲਿਆਂਦਾ ਹੈ, ਦਰਗਾਹ ਚੋਂ ਲਿਆਂਦਾ ਹੈ ਪ੍ਰਤਾਪੀ ਮਹਾਂਪੁਰਸ਼ਾਂ ਨੇ। ਤੇ ਜਿਹੜੇ ਦਰਗਾਹ ਚੋਂ ਆਏ ਉਹ ਕਿਸੇ ਦੀ ਬਾਂਹ ਨਹੀਂ ਛੱਡਦੇ। ਸਾਧ ਸੰਗਤ ਜੀ, ਇਹ ਐਸੀ ਰੂਹ ਹੈ, ਐਸੀ ਵੱਡੀ ਮਹਾਨ ਸ਼ਕਤੀ ਹੈ, ਥੋੜੇ ਸਮੇਂ ਦੇ ਵਿੱਚ ਹੀ ਆਪ ਸਭ ਨੂੰ ਪਤਾ ਲੱਗ ਜਾਂਦਾ, ਸਾਰੀਆਂ ਸੰਪਰਦਾਵਾਂ ਨੇ ਇੱਕ ਪਲੇਟਫਾਰਮ ਤੇ ਲੈ ਆਉਣੀਆਂ ਨੇ ਤੇ ਸਾਰੇ ਗੁਰੂ ਨਾਨਕ ਪਾਤਸ਼ਾਹ ਜੀ ਦੱਸ ਕਰਨਗੇ, ਕਿਉਂਕਿ ਕਰਦੇ ਅੱਗੇ ਵੀ ਰਹੇ ਨੇ ਪਰ ਇੱਕ ਸਿਸਟਮ ਦੇ ਨਾਲ, ਕਿਉਂਕਿ ਹੁਣ ਯੁੱਗ ਹੈ ਸਾਇੰਸ ਦਾ, ਸਾਇੰਸ ਦਾ ਯੁੱਗ ਹੈ। ਜੋ ਗੱਲ ਮੈਂ ਇੱਥੇ ਕਰ ਰਿਹਾ ਵਿਦੇਸ਼ਾਂ 'ਚ ਜਾ ਰਹੀ ਹੈ, ਕੋਈ ਝੂਠ ਨਹੀਂ ਬੋਲ ਸਕਦਾ। ਸੋ ਅੱਜ ਸਮਾਂ ਸਾਰੇ ਹੀ ਸੰਸਾਰ ਦੇ ਵਿੱਚ ਜਿਹੜੇ ਧਰਮ ਦੇ ਨਾਂ ਤੇ ਬਖੇੜੇ ਪਏ ਸੀ, ਮੈਨੂੰ ਮਹਿਸੂਸ ਹੋ ਰਿਹਾ ਹੈ ਉਹ ਠਾਕੁਰ ਦਲੀਪ ਸਿੰਘ ਜੀ ਤੋੜ ਕੇ ਇੱਕ ਪਲੇਟਫਾਰਮ ਤੇ ਦੁਨੀਆ ਨੂੰ ਇਕੱਠੇ ਕਰ ਰਹੇ ਨੇ। ਜੇ ਸਾਨੂੰ ਸਾਹਿਬਜ਼ਾਦਾ ਮਹਾਰਾਜਾ ਰਣਜੀਤ ਸਿੰਘ ਦੇ ਸਾਹਿਬਜ਼ਾਦੇ ਮਹਾਰਾਜਾ ਦਲੀਪ ਸਿੰਘ ਨਹੀਂ ਸਾਨੂੰ ਮਿਲੇ, ਅੱਜ ਮਹਾਂਪੁਰਸ਼ ਦਲੀਪ ਸਿੰਘ ਸਾਨੂੰ ਮਿਲ ਗਏ ਨੇ, ਹੋਰ ਕੀ ਸਾਨੂੰ ਚਾਹੀਦਾ? ਤੇ ਮੈਂ ਉਹਨਾਂ ਬਚਨਾਂ ਨੂੰ ਜ਼ਿਆਦਾ ਨਾ ਦੁਹਰਾਵਾਂ, ਮੈਂ ਇਹਨਾਂ ਦੇ ਬਚਨਾਂ ਦਾ ਬੈਂਕਾਕ ਤੋਂ ਆਸ਼ਿਕ ਹੋਇਆ ਹਾਂ। ਅੱਜ ਸੰਤ ਦਲੀਪ ਸਿੰਘ ਜੀ, ਠਾਕੁਰ ਦਲੀਪ ਸਿੰਘ ਜੀ, ਸਤਿਗੁਰੂ ਦਲੀਪ ਸਿੰਘ ਜੀ ਅੱਜ ਵੱਡੀ ਤਾਕਤ ਜੇ, ਕਿਉਂਕਿ ਵੱਡੀ ਚੀਜ਼ ਲੰਮੀ ਆਵਾਜ਼ ਜਿਹੜੀ ਉਹ ਵੱਡੀ ਹੁੰਦੀ ਹੈ। ਤੱਤਾ ਜਾਂ ਸਿਹਾਰੀ ਉਹ ਛੋਟੀ ਆਵਾਜ਼ ਆ, ਉਹਨੂੰ ਕਹਿੰਦੇ ਆ ਲਘੂ। ਤੇ ਅੱਗੇ ਨੰਨੇ ਦੇ ਨਾਲ ਜਿਹੜਾ ਲੱਗਾ ਕੰਨਾ ਉਹ ਲੰਮੀ ਆਵਾਜ਼ ਜੇ, ਲੰਮੀ ਆਵਾਜ਼ ਨੂੰ ਗੁਰੂ ਕਹਿੰਦੇ ਜੇ। ਤੇ ਜਿਹਦੀਆਂ ਲੰਮੀਆਂ ਆਵਾਜ਼ਾਂ ਹੋਣ, ਜਿਹੜੇ ਲੋਕਾਂ ਨੂੰ ਜੋੜਦੇ ਹੋਣ, ਤੇ ਉਹਨੂੰ ਜੇ ਗੁਰੂ ਨਹੀਂ ਕਵਾਂਗੇ ਤੇ ਕੀ ਕਹੀਏ ਅਸੀਂ? ਕਿਹੜਾ ਸ਼ਬਦ ਲਿਆਉਣਾ, ਕਿੱਥੋਂ ਲਿਆਵਾਂਗੇ ਸ਼ਬਦ? ਨਵੇਂ ਸ਼ਬਦ ਘੜਾਂਗੇ, ਲੋਕਾਂ ਨੂੰ ਸਮਝ ਨਹੀਂ ਆਵੇਗੀ। ਗੁਰੂਆਂ ਨੇ ਚੰਗਾ ਰਸਤਾ ਦੱਸਿਆ, ਉਹਨਾਂ ਦੇ ਰਸਤਾ ਦੱਸਣ ਵਾਲਿਆਂ ਨੂੰ ਗੁਰੂ ਕਹਿੰਦੇ। ਕੀ ਹੋ ਗਿਆ? ਕਿਉਂ ਇੰਨੀ ਈਰਖਾ ਕਰਦੇ ਆਪਾਂ? ਇਹ ਕਰਵਾਉਂਦਾ ਕੌਣ ਹੈ? ਇਹ ਸ਼ਰਾਰਤੀ ਲੋਕ ਕਰਾਉਂਦੇ ਨੇ। ਤੇ ਸੰਤ ਮਾਵੇ ਵਾਲਿਆਂ ਦਾ ਮਾਜੀਪੁਰ ਮੈਂ ਗਿਆ, ਇਹਨਾਂ ਦੇ ਵੱਡੇ ਮਹਾਂਪੁਰਸ਼ਾਂ ਨੇ ਆ ਲਾ ਕੇ ਮੋਢਾ ਇੱਕ ਏਡਾ ਵੱਡਾ ਹੀ ਗੁਰਦੁਆਰਾ ਸਾਹਿਬ ਜਿਹੜਾ ਉੱਨੀ ਸੌ ਪਚਵੰਜਾ ਦੇ ਹੜ੍ਹ ਆਇਆ ਸੀ, ਕਹਿੰਦੇ ਨਾ ਮਹਾਂਪੁਰਸ਼ਾਂ ਨੇ ਕਿਹਾ, ਸਾਧ ਮਹਾਂਪੁਰਸ਼ੋ, ਇਹ ਗੁਰਦੁਆਰਾ ਸਾਹਿਬ ਕਿੱਧਰ ਜਾਵੇਗਾ? ਆਂਦੇ ਉਹਨਾਂ ਸਤਿਗੁਰੂ ਰਾਮ ਸਿੰਘ ਦਾ, ਸਤਿਗੁਰੂ ਪ੍ਰਤਾਪ ਸਿੰਘ ਦਾ ਅਰਦਾਸ ਕਰਕੇ ਮੋਢਾ ਲਾ ਕੇ ਗੁਰਦੁਆਰਾ ਸਿੱਧਾ ਕਰ ਦਿੱਤਾ। ਅੱਜ ਵੀ ਜਾ ਕੇ ਵੇਖ ਲਓ, ਆ ਉਹਨਾਂ ਦੀ ਬੰਸ ਬੈਠੀ ਜੇ। ਸੋ ਮੈਂ ਖਿਮਾ ਦਾ ਜਾਚਕ ਹਾਂ। ਠਾਕੁਰ ਦਲੀਪ ਸਿੰਘ ਜੀ, ਠਾਕੁਰ ਉਦੇ ਸਿੰਘ ਜੀ, ਸਾਰੇ ਇੱਕੋ ਪਰਿਵਾਰ ਨੇ। ਇਹਨਾਂ ਲੋਕ ਜੁੜਨ ਨਹੀਂ ਦਿੰਦੇ। ਇੰਨਾ ਤਿਆਗ, ਉਹ ਸਭ ਕੁਝ ਆਂਦੇ ਹੀ ਛੱਡਦੇ, ਫਿਰ ਵੀ ਜੁੜ ਜਾਓ। ਤੇ ਜੇ ਹੁਣ ਵੀ ਜੇ ਨਾ ਲੋਕ ਜੁੜਨ, ਮੈਨੂੰ ਉਮੀਦ ਹੈ ਇਸ ਤਰ੍ਹਾਂ ਇੱਕ ਦੋ ਇਕੱਠ ਹੋ ਗਏ ਤੇ ਉਹ ਸ਼ਰਾਰਤੀ ਲੋਕਾਂ ਦੇ ਆਪੇ ਭੱਜ ਜਾਣਾ, ਜਿਸ ਤਰ੍ਹਾਂ ਅੰਗਰੇਜ਼ ਭਜਾ ਕੇ ਸੀ ਮਹਾਰਾਜ ਨੇ।
ਸਖਤੀ ਨਹੀਂ ਕਰਨੀ, ਪਿਆਰ ਮੁਹੱਬਤ ਨਾਲ ਜੋੜਨਾ ਵਾ, ਪਿਆਰੋਂ ਬਣਾ ਗੁਰੂ ਨੇ ਜੋੜਿਆ ਹੈ। ਸੋ ਤੁਹਾਡੇ ਕੋਲ ਅੰਸਾਂ ਬੰਸਾਂ ਬੈ- ਬੈਠੀਆਂ ਨੇ, ਮਾਵੇ ਵਾਲੇ ਮਹਾਂਪੁਰਸ਼, ਮੱਧੀਪੁਰ ਵਾਲੇ ਦਾਸ ਬਾਬਾ ਬੜਾ ਦੀ ਵੱਡੀ ਅੰਸ਼ ਦੇ ਵੱਡੇ ਪੁੱਤਰ ਦੀ ਅੰਸ਼ ਹੈ, ਦਸਵੀਂ ਪੀੜ੍ਹੀ ਸੰਤ ਅਮਰੀਕ ਸਿੰਘ ਰੰਧਾਵਾ। ਸਾਡੇ ਸਾਹਿਬ ਦੀ ਸੰਗਤ ਨੂੰ ਪੁੱਛੋ, ਸਾਰੀ ਉਮਰ ਹੀ ਉਹਨਾਂ ਨੇ ਨੰਗੇ ਪੈਰੀ ਬਜਾ ਦਿੱਤੀ। ਮੈਂ ਉਹਨਾਂ ਦਾ ਸੁਪੁੱਤਰ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਹਾਂ, ਮੈਂ ਝੋਲੀ ਅੱਡਦਾ ਹਾਂ ਕਿ ਮੈਨੂੰ ਜਿੱਥੇ ਭੇਜਣਾ, ਮੈਂ ਸ਼ਾਂਤੀ ਦਾ ਮਿਸ਼ਨ ਲੈ ਕੇ ਹਾਜ਼ਰ ਹੋਵਾਂਗਾ। ਮੈਂ ਪੰਜ ਰੰਧਾਵੇ ਲੈ ਕੇ ਹਾਜ਼ਰ ਹੋਵਾਂਗਾ। ਸਾਰੀਆਂ ਅੰਸਾਂ ਬਾਂਸਾਂ ਨੂੰ ਲੈ ਕੇ ਕਿਉਂ ਨਹੀਂ ਏਕਤਾ ਕਰਦੇ? ਕਿਹੜੇ ਸ਼ਰਾਰਤੀ ਨੇ, ਮੈਂ ਪਛਾਣਾਂਗਾ ਨਾਲ। ਤੇ ਜੇ ਫੇਰ ਵੀ ਉਹ ਨਾ ਮੰਨਣਗੇ ਤੇ ਸਤਿਗੁਰੂ ਰਾਮ ਸਿੰਘ ਹੈਗਾ ਉਹਨਾਂ ਨੂੰ ਕੁਹਾੜੀਆਂ ਦੇਣ ਵਾਲਾ। ਇਹਨੀਆਂ ਮੈਂ ਬੇਨਤੀਆਂ ਕਰਦਾ ਹਾਂ, ਖਿਮਾ ਦਾ ਜਾਚਕ ਹਾਂ।
ਲੜਕੀ ਬੋਲੇਗੀ।